ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਹੈਗਾ ਆਪਣਾ ਕਾਗਜ਼ ਗੂਗਲ ਐਡਸੈਂਸ ਜਿਹਨੂੰ ਕਹਿੰਦੇ ਨੇ, ਉਹ ਆਇਆ। ਇਹ ਆਪਾਂ ਦਿਖਾਉਂਦੇ ਆ ਆਪਾਂ ਤੁਹਾਨੂੰ ਕਦੋਂ ਆਇਆ, ਕਿਵੇਂ ਆਉਂਦਾ, ਇਹ ਸਾਰੀ ਗੱਲ ਦੱਸਦੇ ਹਾਂ ਆਪਾਂ। ਵਿੱਚ ਭੈਣਾਂ ਕਮੈਂਟ ਕਰਦੀਆਂ ਸੀਗੀਆਂ। ਤੇ ਲਓ ਜੀ, ਜਿਨ੍ਹਾਂ ਨੂੰ ਮੇਰੇ ਵਰਗੀ ਨੂੰ ਨਹੀਂ ਸਮਝ ਆਉਂਦੀ, ਆ ਜੂਗੀ। ਮੈਨੂੰ ਵੀ ਨਹੀਂ ਆਉਂਦੀ ਸੀ, ਜੇ ਮੈਂ ਕਹਾਂ ਮੈਂ ਪਹਿਲਾਂ ਹੀ ਐਡੀ ਵੱਡੀ ਹੋ ਗਈ ਨਾ, ਮੈਨੂੰ ਸਮਝ ਨਹੀਂ ਸੀਗੀ ਇਹਦੀ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਸਾਰੀ ਗੱਲ ਅੱਗੇ। ਤੁਸੀਂ ਵੀਡੀਓ ਪੂਰੀ ਦੇਖਿਓ, ਉਹਦੇ ਵਿੱਚ ਸਾਰਾ ਸਮਝਾਇਆ ਵਾ। ਜਿਹੜੇ ਨਹੀਂ ਹੈਗੇ, ਘੱਟ ਪੜ੍ਹੇ ਵੀ ਨੇ ਮੇਰੇ ਵਰਗੀ, ਜਿਹੜੇ ਅਨਪੜ੍ਹ ਨੇ ਉਹ ਵੀ ਕਰ ਸਕਦੇ। ਤੇ ਲੋ ਜੀ, ਇਹ ਪਿਆ ਆਪਣਾ ਐਡਸੈਂਸ। ਆਪਾਂ ਹੁਣ ਵੀਡੀਓ ਬਣਾਉਣੀ ਆ, ਨਾਲੇ ਤੁਹਾਨੂੰ ਦਿਖਾਉਣੇ ਆ। ਆਪਣੇ ਇੱਥੇ ਰੱਖਤਾ ਸੀਗਾ ਇਹਨੇ, ਵੀਡੀਓ ਬਣਾਉਣ ਦਾ ਟਾਈਮ ਨਹੀਂ ਹੈਗਾ ਸੀਗਾ ਆਪਣੇ ਕੋਲ ਹਲੇ। ਆਪਾਂ ਗੁਰਦੁਆਰਾ ਸਾਹਿਬ ਜਾਂਦੇ ਸੀਗੇ ਮਹਾਂਪੁਰਸ਼ਾਂ ਦੀਆਂ, ਤੇ ਵਾਹਿਗੁਰੂ ਜੀ ਅੱਗੇ ਰੱਖਤਾ ਸੀਗਾ ਤੇ ਆਪਣੇ ਕੋਲ ਟਾਈਮ ਨਹੀਂ ਸੀਗਾ ਹਲੇ ਬਣਾਉਣ ਦਾ, ਮੈਂ ਗੁਰਦੁਆਰਾ ਸਾਹਿਬ ਚਲੀ ਜਾਂਦੀ ਸੀਗੀ। ਲੋ ਜੀ, ਹੁਣ ਆਪਾਂ ਵੀਡੀਓ ਬਣਾਉਣੀ ਆ, ਆਪਾਂ ਦੱਸਦੇ ਹਾਂ ਕਦੋਂ ਆਉਂਦਾ, ਕਿਵੇਂ ਆਉਂਦਾ, ਇਹ ਸਾਰੀ ਗੱਲ ਤੁਹਾਨੂੰ ਕਲੀਅਰ ਕਰ ਦਾਂਗੇ। ਵਿੱਚ ਭੈਣਾਂ ਨੂੰ ਮੇਰੇ ਵਰਗੀਆਂ ਨੂੰ ਨਹੀਂ ਪਤਾ ਹਨਾ ਕਿਵੇਂ ਆਉਂਦਾ, ਕਿੱਥੋਂ ਆਉਂਦਾ, ਮੈਨੂੰ ਵੀ ਨਹੀਂ ਪਤਾ ਸੀਗਾ। ਤੇ ਲੋ ਜੀ, ਹੁਣ ਆਪਾਂ ਦਿਖਾਉਂਦੇ ਆ ਅੱਗੇ, ਵੀਡੀਓ ਬਣਾਉਂਦੇ ਆ। ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ, ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਇੰਨੀ ਹੈਲਪ ਕੀਤੀ, ਮਦਦ ਕੀਤੀ ਹਨਾ। ਹੁਣ ਆਪਾਂ ਦਿਖਾਉਣੇ ਆ ਤੁਹਾਨੂੰ, ਇਹ ਆਇਆ ਮੇਰਾ ਐਡਸੈਂਸ। ਇਹ ਦੇਖੋ ਗੂਗਲ ਐਡਸੈਂਸ। ਤੁਹਾਡੇ ਭੈਣ ਭਾਈਆਂ ਦੀ ਮਿਹਨਤ ਦਾ ਫਲ ਆ ਇਹ। ਤੁਸੀਂ ਮੈਨੂੰ ਆਪਣਾ ਭੈਣ ਭਾਈ ਸਮਝਿਆ ਹਨਾ, ਤਾਂ ਇਹ ਮੈਨੂੰ ਮਿਲਿਆ। ਤੇ ਲੋ ਜੀ, ਐਡਸੈਂਸ ਮੇਰਾ ਆ ਗਿਆ। ਕਈ ਦਿਨ ਹੋ ਗਏ ਵੈਸੇ ਮੇਰੇ ਤੋਂ ਵੀਡੀਓ ਨਹੀਂ ਪਾਈ ਗਈ ਤੇ ਥੋੜੀ ਜਿਹੀ ਬਿਜੀ ਸੀਗੀ। ਤੇ ਲੋ ਜੀ, ਇਹ ਐਡਸੈਂਸ ਆਉਂਦਾ, ਕਈ ਭੈਣਾਂ ਨੇ ਕਮੈਂਟ ਕੀਤੇ ਸੀਗੇ, ਜਦੋਂ ਇੱਕ ਹਜ਼ਾਰ ਸਬਸਕ੍ਰਾਈਬ ਹੋਣੇ ਚਾਹੀਦੇ ਨੇ ਤੇ ਚਾਰ ਹਜ਼ਾਰ ਵਾਚ ਟਾਈਮ ਹੋਣਾ ਚਾਹੀਦਾ ਆਪਣਾ। ਤੇ ਲੋ ਜੀ, ਇਹ ਐਡਸੈਂਸ ਉਦੋਂ ਆਉਣਾ ਪੈ ਆਉਂਦਾ ਤੇ ਉਦੋਂ ਆਪਾਂ ਨੂੰ ਅਪਲਾਈ ਕਰਨਾ ਪੈਂਦਾ। ਜਦੋਂ ਚਾਰ ਹਜ਼ਾਰ ਵਾਚ ਟਾਈਮ ਆਪਣਾ ਪੂਰਾ ਹੋ ਜਾਂਦਾ, ਉਦੋਂ ਆਪਾਂ ਨੂੰ ਪਿੰਨ ਅਪਲਾਈ ਕਰਨਾ ਪੈਂਦਾ, ਫਾਰਮ ਭਰਨਾ ਪੈਂਦਾ, ਜਿਵੇਂ ਆਪਾਂ ਫਾਰਮ ਭਰਦੇ ਆ। ਉਸ ਤੋਂ ਬਾਅਦ ਫੇਰ ਇਹ ਆਪਣਾ ਐਡਸੈਂਸ ਆਉਂਦਾ। ਇਹ ਐਡਸੈਂਸ ਆਉਂਦਾ, YouTube ਵਾਲੇ ਭੇਜਦੇ ਨੇ ਆਪਾਂ ਨੂੰ ਗੂਗਲ। ਇਹ ਗੂਗਲ ਪਿੰਨ ਕਹਿ ਦਿੰਦੇ ਆ ਨਾ ਆਪਾਂ, ਦੇਖੋ ਗੂਗਲ ਲਿਖਿਆ ਵਾ। ਇਹ ਗੂਗਲ ਵਾਲੇ, ਜਿਵੇਂ ਆਪਾਂ ਗੂਗਲ ਤੇ ਕੱਢ ਦਿੰਦੇ ਆ ਫੋਨ 'ਚ, ਉਵੇਂ ਗੂਗਲ ਵਾਲੇ ਭੇਜਦੇ ਨੇ। ਇਹ ਦੇਖੋ ਮੈਨੂੰ, ਉਹਨਾਂ ਨੂੰ ਮੇਰੀਆਂ ਵੀਡੀਓ ਵਧੀਆ ਲੱਗੀ, ਕੰਮਕਾਰ ਕਰਦੀ ਮੈਂ ਹਨਾ, ਉਹਨਾਂ ਨੇ ਫਿਰ ਮੈਨੂੰ ਇਹ ਕਾਗਜ਼ ਭੇਜਿਆ। ਇਹਨੂੰ ਕਹਿੰਦੇ ਨੇ ਐਡਸੈਂਸ, ਗੂਗਲ ਐਡਸੈਂਸ। ਇਹ ਦੇਖੋ ਲਿਖਿਆ ਵਾ।
ਬਹੁਤ ਸਾਲ ਹੋ ਗਏ, ਬਹੁਤ ਸਟਰਗਲ ਕਰਨਾ ਪਿਆ ਮੈਨੂੰ, ਬਹੁਤ ਜ਼ਿਆਦੇ। ਹੁਣ ਮਿਹਨਤ ਦਾ ਫਲ ਮਿਲ ਗਿਆ ਮੈਨੂੰ ਤੇ ਮੇਰੀ ਮਿਹਨਤ ਦਾ ਤੁਸੀਂ ਮੇਰੇ ਨਾਲ ਨਾਲ ਜੁੜੇ ਵੇ ਭੈਣ ਭਾਈ ਸਾਰਿਆਂ ਨੇ ਮੇਰੀ ਮਿਹਨਤ ਕੀਤੀ ਤੇ ਮੇਰੇ ਨਾਲ ਮੈਂ ਮਿਹਨਤ ਕੀਤੀ, ਤੁਸੀਂ ਮੈਨੂੰ ਸਪੋਰਟ ਕੀਤੀ, ਮੇਰਾ ਸਾਥ ਦਿੱਤਾ ਤੇ ਮੈਨੂੰ ਇਹ ਗੂਗਲ ਪਿੰਨ ਮਿਲ ਗਿਆ, ਐਡਸੈਂਸ, ਹਨਾ। ਚਲੋ ਜੀ, ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਤੁਹਾਡਾ ਭੈਣ ਭਾਈਆਂ ਦਾ। ਜਿਹੜੇ ਭੈਣ ਭਾਈਆਂ ਨੂੰ ਨਹੀਂ ਪਤਾ ਹਨਾ, ਉਹ ਕਮੈਂਟ ਕਰ ਲਿਓ। ਇੱਕ ਭੈਣ ਨੇ ਪੁੱਛਿਆ ਸੀ ਨਾ, ਮੈਂ ਤਾਂ ਦੱਸਿਆ, ਵੈਸੇ ਮੈਂ ਵੀਡੀਓ ਪਾਤੀ ਸੀਗੀ ਤੇ ਕਿੱਥੋਂ ਆਉਂਦਾ ਭੈਣੇ, ਕਹਿੰਦੀ ਇਹ ਐਡਸੈਂਸ ਕਿਵੇਂ ਆਉਂਦਾ, ਇਹ ਤੁਹਾਨੂੰ ਦੱਸਤਾ। ਅਗਲਾ ਪਤਾ ਲੱਗ ਗਿਆ, ਠੀਕ ਆ। ਅਗਲਾ ਪ੍ਰੋਸੈਸ ਆਪਾਂ ਅੱਗੇ ਕਰਾਂਗੇ, ਇਹਨੂੰ ਖੋਲਾਂਗੇ, ਕੀ ਕਰਨਾ ਉਹ ਫਿਰ ਤੁਹਾਨੂੰ ਫੇਰ ਦੱਸਾਂਗੇ, ਵੀਡੀਓ ਬਣਾ ਦਾਂਗੇ ਆਪਾਂ। ਤੇ ਹਲੇ ਮੈਂ ਖੋਲਿਆ ਨਹੀਂ ਹੈਗਾ, ਐਵੇਂ ਰੱਖ ਰੱਖਿਆ ਇੱਥੇ ਆਪਾਂ ਨੇ, ਜਿੱਥੇ ਗੁਟਕਾ ਸਾਹਿਬ ਨੇ ਇੱਥੇ ਰੱਖਿਆ ਵਾ ਆਪਣਾ। ਅੱਗੇ ਕੀ ਪ੍ਰੋਸੈਸ ਆ ਉਹ ਆਪਾਂ ਫੇਰ ਕਰਾਂਗੇ ਹਨਾ, ਫੇਰ ਤੁਹਾਨੂੰ ਦੱਸ ਦਾਂਗੇ। ਜਿਹੜੇ ਭੈਣ ਭਾਈਆਂ ਨੂੰ ਪਤਾ ਠੀਕ ਆ, ਨਹੀਂ ਫਿਰ ਕਮੈਂਟ ਕਰ ਲਿਓ ਹਨਾ। ਇੱਕ ਵਾਰੀ ਫੇਰ ਦੱਸਦਾ, ਇਹ ਉਦੋਂ ਆਉਂਦਾ ਇੱਕ ਹਜ਼ਾਰ ਸਬਸਕ੍ਰਾਈਬ ਕਰਨੇ ਪੈਂਦੇ ਨੇ ਤੇ ਚਾਰ ਹਜ਼ਾਰ ਵਾਚ ਟਾਈਮ ਕਰਨਾ ਪੈਂਦਾ, ਇਹ ਉਦੋਂ ਆਉਂਦਾ। ਤੇ ਲੋ ਜੀ, ਮੇਰੀ ਮਿਹਨਤ ਦਾ ਫਲ ਮਿਲ ਗਿਆ। ਮੇਰੀ ਦਾ ਨਹੀਂ, ਤੁਹਾਨੂੰ ਤੁਹਾਡਾ ਤੁਹਾਡਾ ਵੀ ਆ, ਮੇਰਾ ਕੱਲੀ ਦਾ ਨਹੀਂ ਹੈਗਾ। ਤੁਸੀਂ ਮੇਰੀ ਮਦਦ ਕੀਤੀ ਸਾਰੇ ਭੈਣ ਭਾਈਆਂ ਨੇ ਹਨਾ, ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਾਈਆਂ ਦਾ, ਧੰਨਵਾਦ ਬਹੁਤ ਬਹੁਤ। ਕਹਿੰਦੇ ਪਾਰਟੀ ਲੈਣੀ ਆ, ਹਾਂਜੀ ਹਾਂ, ਪਾਰਟੀ ਜ਼ਰੂਰ ਦੇਵਾਂਗੇ, ਆਇਓ ਸਾਰੇ ਭੈਣ ਭਾਈ ਜਿਹੜੇ ਕਹਿੰਦੇ ਨੇ ਪਾਰਟੀ, ਹਾਂਜੀ ਜ਼ਰੂਰ ਪਾਰਟੀ ਆਇਓ। ਮੇਰੀ ਮਿਹਨਤ ਦਾ ਫਲ ਪਾਇਆ ਮਿਲ ਗਿਆ ਮੈਨੂੰ। ਜਿਹੜੇ ਕਹਿੰਦੇ ਸੀਗੇ ਲਾਈਵ ਨਹੀਂ ਆਉਂਦਾ ਕੋਈ, ਕੋਈ ਲਾਈਕ ਨਹੀਂ ਕਰਦਾ, ਕੋਈ ਕਮੈਂਟ ਨਹੀਂ ਕਰਦਾ ਹਨਾ, ਵਿਊ ਨਹੀਂ ਆਉਂਦੇ, ਇਹ ਵਾਹਿਗੁਰੂ ਜੀ ਨੇ ਦਿੱਤਾ ਬਿਨਾਂ ਵਿਊਆਂ ਤੋਂ, ਬਿਨਾਂ ਲਾਈਕਾਂ ਤੋਂ। ਇਹ ਦੇਖੋ ਮੈਨੂੰ ਐਡਸੈਂਸ ਮਿਲ ਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਭੈਣ ਭਾਈਆਂ ਦਾ, ਉਹਨਾਂ ਦਾ ਵੀ ਧੰਨਵਾਦ ਜਿਹੜੇ ਬੋਲਦੇ ਸੀਗੇ, ਜਿਹੜੇ ਨਹੀਂ ਬੋਲਦੇ ਸੀ ਉਹਨਾਂ ਦਾ ਵੀ ਧੰਨਵਾਦ, ਜਿਹੜੇ ਮੇਰੇ ਨਾਲ ਜੁੜੇ ਨੇ ਉਹਨਾਂ ਦਾ ਤਾਂ ਹੈ ਉਹ, ਜਿਹੜੇ ਕਹਿੰਦੇ ਸੀ ਵਿਊ ਨਹੀਂ ਆਉਂਦੇ, ਲਾਈਕ ਨਹੀਂ ਕੋਈ ਕਰਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਮ ਸੇ ਕਮ ਮੇਰੀ ਵੀਡੀਓ ਤਾਂ ਦੇਖਦੇ ਨੇ ਉਹ, ਜੇ ਲਾਈਕ ਨਹੀਂ ਕਰਦੇ ਤੇ ਮੇਰੀ ਵੀਡੀਓ ਦੇਖਦੇ ਨੇ ਆ, ਉਹਦਾ ਹੀ ਫਲ ਆ ਮੈਨੂੰ ਮਿਲਿਆ, ਉਹਨਾਂ ਦਾ ਵੀ ਧੰਨਵਾਦ ਆ ਬਹੁਤ ਬਹੁਤ ਜ਼ਿਆਦੇ। ਇਹ ਦੇਖੋ ਮਿਲ ਗਿਆ, ਬਹੁਤ ਬਹੁਤ ਧੰਨਵਾਦ ਤੁਹਾਡਾ ਭੈਣ ਭਾਈਆਂ ਦਾ ਸਾਰੇ। ਵਾਹਿਗੁਰੂ ਜੀ ਮਿਹਰ ਕਰਨ ਸਾਰਿਆਂ ਤੇ, ਸਾਰਿਆਂ ਦਾ ਛੇਤੀ ਛੇਤੀ ਗੂਗਲ ਐਡਸੈਂਸ ਆ ਜਾਵੇ। ਇਹ ਕਾਗਜ਼ ਆਪਾਂ ਪੰਜਾਬੀ 'ਚ ਸਿੱਧੇ ਕਹਿੰਦੇ ਆ, ਮਿਹਨਤ ਦਾ ਫਲ ਮਿਲੇ ਸਾਰਿਆਂ ਨੂੰ, ਭੈਣ ਭਾਈਆਂ ਨੂੰ। ਆਪਾਂ ਇਹ ਕਹਿ ਰਹੇ ਹਾਂ, ਜਿਵੇਂ ਮੇਰਾ ਆਇਆ ਨਾ ਇਹ ਕਾਗਜ਼ ਐਡਸੈਂਸ, ਕਈਆਂ ਨੂੰ ਨਹੀਂ ਪਤਾ ਮੇਰੇ ਵਰਗਿਆਂ ਨੂੰ ਐਡਸੈਂਸ ਕੀ ਹੁੰਦਾ, ਉਹਨਾਂ ਨੂੰ ਛੇਤੀ ਛੇਤੀ ਮਿਲੇ। ਜਿਹੜੇ ਨਾਲ ਜੁੜੇ ਵੀ ਨੇ ਭੈਣ ਭਾਈ ਆਪਣੀ, ਵਾਹਿਗੁਰੂ ਜੀ ਕਿਰਪਾ ਕਰਨ ਉਹਨਾਂ 'ਤੇ, ਮਿਹਰ ਕਰਨ, ਉਹਨਾਂ ਨੂੰ ਵੀ ਮਿਲ ਜਾਵੇ, ਉਹਨਾਂ ਨੂੰ ਵੀ ਹੌਸਲਾ ਹੋ ਜਾਵੇ ਹੈ ਨਾ। ਟੈਨਸ਼ਨ ਬੜੀ ਹੁੰਦੀ ਆ ਜਿੰਨਾ ਚਿਰ ਆਉਂਦਾ ਨਹੀਂ ਹੈਗਾ, ਬਹੁਤ ਟੈਨਸ਼ਨ ਹੁੰਦੀ ਆ। ਚਲੋ ਜੀ, ਵਾਹਿਗੁਰੂ ਜੀ ਕਿਰਪਾ ਕਰਨ ਅਤੇ ਛੇਤੀ ਛੇਤੀ ਐਡਸੈਂਸ ਆਵੇ, ਉਹਨਾਂ ਦਾ ਕਾਗਜ਼ ਇਹ ਆਵੇ, ਉਹਨਾਂ ਦੀ ਫਿਰ ਮਿਹਨਤ ਦਾ ਫਲ ਵੀ ਉਹਨਾਂ ਨੂੰ ਮਿਲੇ। ਜਿਵੇਂ ਮੈਂ ਬਹੁਤ ਮਿਹਨਤ ਕੀਤੀ ਆ, ਬਹੁਤ ਸਾਲ ਹੋ ਗਏ, ਮੈਨੂੰ ਆਸ ਨਹੀਂ ਸੀਗੀ।
ਵੀ ਕਦੇ ਕਾਗਜ਼ ਆ ਜੂਗਾ ਇਹ ਮੇਰਾ ਇਹ ਕਾਗਜ਼। ਚਲੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਤੇ ਲਓ ਜੀ ਆ ਗਿਆ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਾਈਆਂ ਦਾ ਜਿਹੜੇ ਮੇਰੇ ਵੀਡੀਓ ਦੇਖਦੇ ਨੇ। ਇਹ ਵੀਡੀਓ ਦੇਖਣ ਨਾਲ ਆਇਆ, ਬੋਲਣ ਨਾਲ ਇਕੱਲਿਆਂ ਨਾਲ ਨਹੀਂ ਆਇਆ। ਜਿਹੜੇ ਮੇਰੀ ਵੀਡੀਓ ਦੇਖਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਫੇਰ ਵਾਰ-ਵਾਰ ਕਰਦੀ ਹਾਂ, ਜਿਹੜੇ ਲਾਈਕ ਨਹੀਂ ਕਰਦੇ ਸੀ ਉਹਨਾਂ ਦਾ ਧੰਨਵਾਦ ਅਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ। ਇਹ ਉਹ ਤਾਂ ਹੀ ਆਇਆ ਜੇ ਉਹ ਮੇਰੀਆਂ ਵੀਡੀਓ ਦੇਖਦੇ ਨੇ ਅਤੇ ਜਿਨ੍ਹਾਂ ਨੂੰ ਚੰਗੀਆਂ ਲੱਗਦੀਆਂ ਨੇ ਠੀਕ ਆ ਜੀ, ਵਧੀਆ। ਨਹੀਂ ਚੰਗੀਆਂ ਲੱਗਦੀਆਂ ਤਾਂ ਨਾ ਦੇਖੋ, ਹੈ ਨਾ। ਵਿੱਚ ਬੋਲਦੇ ਨੇ ਵੀਡੀਓ ਪਾਉਂਦੀ ਆ, ਐਂ ਪਾਉਂਦੀ ਆ, ਚਲੋ ਛੱਡੋ ਖਹਿੜਾ, ਆਪਾਂ ਨੇ ਕਿਸੇ ਤੋਂ ਕੀ ਲੈਣਾ। ਇਹ ਮਿਹਨਤ ਦਾ ਫਲ ਮੈਨੂੰ ਮਿਲ ਗਿਆ। ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ ਸਾਰੇ ਭੈਣ ਭਾਈਆਂ 'ਤੇ ਜਿਹੜੇ ਮੇਰੇ ਨਾਲ ਜੁੜੇ ਵੇ ਨੇ, ਉਹਨਾਂ ਨੂੰ ਵੀ ਛੇਤੀ ਛੇਤੀ ਕਾਗਜ਼ ਆਵੇ, ਫਿਰ ਪਾਰਟੀ ਲਈਏ ਉਹਨਾਂ ਨਾਲ ਵੀ ਆਪਾਂ ਛੇਤੀ ਛੇਤੀ। ਵਾਹਿਗੁਰੂ ਜੀ ਸਾਰਿਆਂ ਨੂੰ ਇੱਕਸਾਰ ਰੱਖਣ ਅਤੇ ਵਾਹਿਗੁਰੂ ਜੀ ਕਿਰਪਾ ਕਰਨ, ਮਿਹਨਤ ਦਾ ਫਲ ਉਹਨਾਂ ਨੂੰ ਮਿਲ ਜਾਵੇ। ਭੈਣ ਭਾਈਆਂ ਨੂੰ ਸਾਰਿਆਂ ਨੂੰ ਮੇਰੇ ਨਾਲ ਰਲ ਜਾਣ ਛੇਤੀ ਛੇਤੀ ਅਤੇ ਕਾਗਜ਼ ਮਿਲ ਜਾਵੇ ਇਹਨਾਂ ਨੂੰ, ਉਹਨਾਂ ਨੂੰ ਵੀ ਹੌਸਲਾ ਹੋ ਜਾਵੇ, ਹੈ ਨਾ। ਅਤੇ ਬਹੁਤ ਵਧੀਆ, ਟੈਨਸ਼ਨ ਘੱਟ ਗਈ, ਬਹੁਤ ਟੈਨਸ਼ਨ ਸੀਗੀ। ਅਤੇ ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ ਸਾਰਿਆਂ 'ਤੇ। ਆਪਾਂ ਤਾਂ ਇਹੀ ਵਾਰ-ਵਾਰ ਕਹਿ ਰਹੇ ਹਾਂ, ਵਾਹਿਗੁਰੂ ਜੀ ਦੀ ਕਿਰਪਾ ਨਾਲ ਹੀ ਮਿਲਦਾ, ਸਿੱਧੀ ਨੀਤ ਨਾਲ ਇਹ ਫਲ ਮਿਲਦਾ, ਹੈ ਨਾ। ਆਪਾਂ ਕਹਿ ਦਿੰਦੇ ਹਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੀ। ਅਗਰ ਵਾਹਿਗੁਰੂ ਜੀ ਦੀ ਕਿਰਪਾ ਹੋਊਗੀ ਤਾਂ ਹੀ ਹੁੰਦਾ ਇਹ ਸਾਰਾ ਕੁਛ, ਹੈ ਨਾ। ਵਾਹਿਗੁਰੂ ਜੀ ਕਿਰਪਾ ਕਰਨ ਸਾਰੇ ਭੈਣ ਭਾਈਆਂ ਨਾਲ, ਆਪਣੇ ਨਾਲ ਜੁੜੇ ਵੇ ਨੇ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਵੀ ਛੇਤੀ ਛੇਤੀ ਮਿਲੇ ਅਤੇ ਵਾਹਿਗੁਰੂ ਜੀ ਅਤੇ ਉਹਨਾਂ ਦੀ ਵੀ ਮਨ ਖੜ੍ਹ ਜਾਵੇ, ਹੈ ਨਾ। ਉਨਾ ਚਿਰ ਜਿੰਨਾ ਚਿਰ ਆਉਂਦਾ ਨਹੀਂ ਕਾਗਜ਼ ਨਾ, ਫਿਰ ਮਨ ਨਹੀਂ ਖੜ੍ਹਦਾ, ਟਾਈਮ ਕੱਟਿਆ ਜਾਂਦਾ ਨਾ ਵਿੱਚ। ਅਤੇ ਜਦੋਂ ਸਾਲ ਪੂਰਾ ਹੋ ਜਾਵੇ ਨਾ, ਉਹ ਤੋਂ ਪਹਿਲਾਂ ਫਿਰ ਟਾਈਮ ਕੱਟ ਦਿੰਦੇ ਨੇ। ਜੇ ਪੂਰਾ ਵੀ ਰਹਿ ਜਾਵੇ ਨਾ, ਫਿਰ ਦੁਬਾਰੇ ਵਾਚ ਟਾਈਮ ਪੂਰਾ ਕਰਨਾ ਪੈਂਦਾ, ਬਹੁਤ ਔਖਾ, ਬਹੁਤ ਜ਼ਿਆਦਾ। ਵਾਹਿਗੁਰੂ ਜੀ ਕਿਰਪਾ ਕਰਨ ਸਾਰੇ ਭੈਣ ਭਾਈਆਂ 'ਤੇ, ਸਾਰਿਆਂ ਨੂੰ ਮਿਲੇ, ਮਿਹਨਤ ਦਾ ਫਲ ਮਿਲ ਜਾਵੇ ਉਹਨਾਂ ਦਾ, ਉਹਨਾਂ ਨੂੰ। ਅਤੇ ਲੋ ਜੀ ਵਾਹਿਗੁਰੂ ਜੀ ਆਪਾਂ ਨੂੰ ਵੀ ਖੁਸ਼ੀ ਆ, ਸਾਰੇ ਭੈਣ ਭਾਈਆਂ ਨੂੰ ਖੁਸ਼ੀ ਆ। ਫੋਨ ਆ ਰਹੇ ਨੇ ਸਾਰਿਆਂ ਦੇ, ਕਮੈਂਟ ਕਰ ਰਹੇ ਨੇ, ਵਧਾਈਆਂ ਦੇ ਰਹੇ ਨੇ। ਵਾਹਿਗੁਰੂ ਜੀ ਉਹਨਾਂ ਨੂੰ ਵੀ ਕਿਰਪਾ ਕਰਨ, ਮਿਹਨਤ ਪੱਲੇ ਪਵੇ ਉਹਨਾਂ ਦੀ ਵੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।